ਹਾਂ, ਜਿਹੜੀਆਂ ਘਰੇ ਬੈਠਿਆਂ ਦੀਆਂ ਹਾਜ਼ਰੀਆਂ ਲਾਉਂਦੇ, ਉਹਨਾਂ ਦਾ ਕੰਮ ਇਹਨਾਂ ਤੋਂ ਕਰਾ ਕਰਾ ਕੇ ਵਿਚਾਰਿਆਂ ਦਾ ਇਹਨਾਂ ਦਾ ਲਹੂ ਪੀਤਾ ਜਾਂਦਾ ਵੀ ਇਹ ਵਿਚਾਰੀਆਂ ਖੱਪਦੀਆਂ, ਇਹਨਾਂ ਨੂੰ ਥਾਂ ਮਿਣ ਕੇ ਦਿੱਤਾ ਜਾਂਦਾ। ਇਹ ਤੁਹਾਨੂੰ ਵੀ ਪਤਾ ਵੀ ਨਰੇਗਾ 'ਚ ਥਾਂ ਮਿਣ ਕੇ ਦਿੱਤਾ ਜਾਂਦਾ, ਉਹ ਉਹਨਾਂ ਬੰਦਿਆਂ ਦਾ ਥਾਂ ਵੀ ਇਹਨਾਂ ਤੋਂ ਕਢਾਉਂਦੇ ਆ। ਕਿਉਂ ਕਢਾਉਂਦੇ ਆ? ਫਿਰ ਉਹਨਾਂ ਨੂੰ ਪਾਣੀ ਦਾ ਵੀ ਟਾਈਮ ਬੱਧਾ ਵੀ ਇੰਨੇ ਟਾਈਮ ਤੋਂ ਪਾਣੀ ਪੀਣਾ, ਕਿਉਂ ਬਈ ਇਹ ਟਾਈਮ ਤਾਂ ਕਿਤੇ ਵੀ ਨਹੀਂ ਲਿਖਿਆਗਾ।
ਹਾਂਜੀ, ਸਾਡੇ ਅੱਖੀ ਵੇਂਦੇ ਨਰੇਗਾ ਵਾਲੀਆਂ ਬੁੜੀਆਂ ਹਾਜ਼ਰੀਆਂ ਲਵਾ ਕੇ ਘਰੇ ਮੁੜਦੀਆਂ।
ਮੈਂ ਕਿਹਾ ਸਾਡੇ ਤਾਂ ਹੁਣ ਢਿੱਡ ਇਕੱਠੇ ਹੋ ਜਾਂਦੇ ਆ, ਸਾਨੂੰ ਪਾਣੀ ਨਹੀਂ ਪੀਣ ਦਿੰਦਾ, ਉਹਨਾਂ ਦੀ ਦਿਹਾੜੀ ਸਾਡੇ ਚੋਂ ਕੱਢਦਾ।
ਅਸੀਂ ਦੋ ਵਾਰੀ ਗਏ, ਦੋਨੇ ਵਾਰੀ ਸਾਨੂੰ ਮੋੜਤਾ, ਅੱਕ ਕੇ ਅਸੀਂ ਦੂਜੇ ਪਿੰਡ ਦੇ ਵਿੱਚ ਕੰਮ ਕਰਨ ਗਏ।
ਸਾਨੂੰ ਤਾਂ ਘਰੇ ਖਬਰ ਆਉਂਦੀ ਸੀ ਵੀ 35 ਬੰਦਿਆਂ ਦੀਆਂ ਹਾਜ਼ਰੀਆਂ ਲੱਗਦੀਆਂ ਤੇ ਉੱਥੇ 15 ਕੁ ਰਹਿ ਜਾਂਦੇ ਆ। ਤੇ ਹੁਣ ਅਗਲੇ ਮੈਂਬਰ ਸਰਪੰਚ ਨੇ ਤੂੜੀਆਂ ਦੇ ਸੀਜ਼ਨ ਲਾਏ ਆ ਤੇ ਹਾਜ਼ਰੀਆਂ ਘਰੇ ਪਈਆਂ।
ਤੁਹਾਡੇ ਐਸਸੀ ਤੁਹਾਡੇ ਨਾਲ ਐਸਸੀ ਧੱਕਾ ਕਰੀ ਜਾਂਦਾ।
ਤੇ ਧੱਕਾ ਕਰਨਾ, ਧੱਕਾ ਕਰਕੇ ਜਦੋਂ ਉਹ ਵੋਟਾਂ ਵੇਲੇ ਧੱਕਾ ਹੋ ਗਿਆ, ਹੁਣ ਤਾਂ ਹੋਣਾ ਹੀ ਹੋਣਾ।
ਇੱਕ ਤਾਂ ਮੁਲਾਜ਼ਮ ਵੀ ਉਹਨਾਂ ਨਾਲ ਰਲੇ ਹੋਏ ਆ, ਆ ਤਾਰਾਂ ਤੱਕ ਦਿਸੀ ਜਾਂਦੀਆਂ ਨੇ, ਇਹ ਨਹੀਂ ਪਟਾਈਆਂ।
ਕਿ ਆਮ ਆਦਮੀ ਪਾਰਟੀ ਦੇ ਜੋ ਐਮਐਲਏ ਆ, ਉਹਦੀ ਸ਼ਹਿ ਤੇ ਪਿੰਡ ਦੇ ਸਰਪੰਚ ਨੇ ਜਿਹੜਾ ਸ਼ਾਮਲਾਟੀ ਥਾਂ ਦੂਜੀ ਧਿਰ ਨੂੰ ਬੁਲਾਤਾ, ਇਹ ਲੋਕਾਂ ਨੂੰ ਰੂੜੀਆਂ ਸਿੱਟਣ ਨੂੰ ਥਾਂ ਦਿੱਤਾ ਸੀ।
ਸਾਡੀ ਕੋਈ ਸੁਣਾਈ ਨਹੀਂ ਕਰਦਾ, ਸਾਨੂੰ ਤਾਂ ਐਂ ਕਹਿੰਦਾ ਵੀ ਬੋਲਣ ਲੱਗ ਗਏ ਤੇ ਦੁੱਕੀ ਤਿੱਕੀ ਸਾਨੂੰ ਦੱਸਦਾ ਉਹ।
ਇਹ ਕਹਿ ਰਹੇ ਆ ਕਿ ਸੈਕਟਰੀ ਹਾਜ਼ਰੀਆਂ ਦੇ ਵਿੱਚ ਬਹੁਤ ਜ਼ਿਆਦਾ ਘਪਲਾ ਕਰ ਰਿਹਾ, 15 ਬੰਦੇ ਕੰਮ ਕਰਨ ਜਾਂਦੇ ਆ, 35 ਬੰਦਿਆਂ ਦੀਆਂ ਹਾਜ਼ਰੀਆਂ ਲੱਗ ਜਾਂਦੀਆਂ। ਮੇਰੇ ਪਿਛਲੇ ਪਾਸੇ ਤੁਸੀਂ ਦੇਖ ਰਹੇ ਹੋ, ਇਹ ਸਾਡੀਆਂ ਨਰੇਗਾ ਵਾਲੀਆਂ ਜਿਹੜੀਆਂ ਭੈਣਾਂ ਮਜ਼ਦੂਰ ਪਿੰਡਾਂ ਦੇ ਵਿੱਚ ਕੰਮ ਕਰਦੀਆਂ, ਇਹ ਇਕੱਠੀਆਂ ਹੋਈਆਂ। ਅੱਜ ਇਹਨਾਂ ਨੇ ਸਾਨੂੰ ਬੁਲਾਇਆ ਕਿ ਜਿਹੜੀ ਸਾਡੀ ਹਾਜ਼ਰੀ ਹੈ ਉਹ ਲੱਗਦੀ ਨਹੀਂ ਚੰਗੀ ਤਰ੍ਹਾਂ। ਜਿਹੜਾ ਇੱਥੋਂ ਦਾ ਸਰਪੰਚ ਹੈ ਉਹ ਆਪਦੇ ਹੀ ਚਹੇਤਿਆਂ ਦੇ, ਆਪਦੇ ਹੀ ਬੰਦਿਆਂ ਦੀਆਂ ਹਾਜ਼ਰੀਆਂ ਲਾ ਲਾ ਕੇ ਘਰ ਦੇ ਵਿੱਚ ਹੀ ਬੈਠਾ ਭੇਜੀ ਜਾਂਦਾ। ਇਹਨਾਂ ਵੱਲੋਂ ਦੋਸ਼ ਲੱਗ ਰਹੇ ਨੇ ਕਿ ਕਈ ਔਰਤਾਂ ਇਹੋ ਜਿਹੀਆਂ ਜਿਹੜੀਆਂ ਉੱਥੇ ਕੰਮ ਤੇ ਜਾਂਦੀਆਂ ਹੀ ਨਹੀਂ ਗੀਆਂ, ਘਰ ਦੇ ਵਿੱਚ ਬੈਠੀਆਂ ਹਾਜ਼ਰੀ ਉਹਨਾਂ ਦੀ ਲੱਗ ਜਾਂਦੀ ਹੈ, ਕੰਮ ਤੇ ਨਹੀਂ ਗਈਆਂ। ਉਸ ਸਾਡੇ ਨਾਲ ਭੈਣ ਇੱਧਰ ਖੜੀ ਹੈ, ਇਹ ਭੈਣ ਦਾ ਕਹਿਣਾ ਕਿ ਮੈਂ ਨਰੇਗਾ ਦੇ ਵਿੱਚ ਕੰਮ ਨਹੀਂ ਕਰਦੀ, ਨਾ ਮੈਂ ਗਈ ਆ, ਨਾ ਮੇਰਾ ਕਦੇ ਨਹੀਂ ਗਈ, ਪਰ ਇਹਦੀ ਹਾਜ਼ਰੀ ਨਰੇਗਾ ਦੇ ਵਿੱਚ ਲੱਗ ਰਹੀ ਆ।
ਹਾਜ਼ਰੀ ਮੇਰੀ ਲੱਗੀ ਆ ਵਿੱਚ।
ਤੁਸੀਂ ਨਰੇਗਾ, ਆਪਣਾ ਨਾਮ ਦੱਸੋ ਭੈਣ ਜੀ।
ਮੇਰਾ ਨਾਂ ਰਾਣੀ ਕੌਰ ਆ।
ਰਾਣੀ ਕੌਰ, ਤੁਹਾਡਾ ਕਾਰਡ ਬਣਿਆ?
ਹਾਂਜੀ, ਮੇਰਾ ਕਾਰਡ ਬਣਿਆ, ਮੈਂ ਜਾਨੀ ਆ ਨਰੇਗਾ ਤੇ, ਪਰ ਮੈਂ ਅਰਜੀ ਭਰੀ ਸੀ, ਮੇਰੇ ਤੋਂ ਜਾਇਆ ਨਹੀਂ ਗਿਆ, ਫਿਰ ਮੇਰੀ ਹਾਜ਼ਰੀ ਲੱਗੀ ਆ।
ਕੰਮ ਤੇ ਤੁਸੀਂ ਗਏ ਨਹੀਂ, ਹਾਜ਼ਰੀ ਲੱਗ ਗਈ?
ਹਾਂ, ਹਾਜ਼ਰੀ ਮੇਰੀ ਲੱਗੀ ਆ।
ਜੀ, ਹਾਜ਼ਰੀ ਲਾਉਂਦਾ ਕੌਣ ਆ ਤੁਹਾਡੇ ਮੇਟ?
ਸਾਡੇ ਉਹ ਲਾਉਂਦਾ ਹੈਗਾ ਨਾਇਬ ਸਿੰਘ।
ਨਾਇਬ ਸਿੰਘ?
ਹਾਂਜੀ।
ਗੰਗਾ ਕਹਿੰਦਾ ਜਿਹਨੂੰ, ਗੰਗਾ ਤਾਂ ਸੈਕਟਰੀ ਹੈ ਸੱਚ।
ਨਹੀਂ, ਗੰਗਾ ਸੈਕਟਰੀ ਆ ਜੀ, ਨਾਇਬ ਸਿੰਘ ਲਾਉਂਦਾ। ਫਿਰ ਮੇਰੀਆਂ ਹਾਜ਼ਰੀਆਂ ਬਿਨਾਂ ਕਹੇ ਤੋਂ ਲੱਗੀਆਂ ਵਾਂ। ਬਿਨਾਂ ਕਹੇ ਤੋਂ ਲਾਉਣ ਦਾ ਮਤਲਬ ਵੀ ਨਹੀਂਗਾ। ਜਦੋਂ ਕਹਿਆ ਨਹੀਂ ਬੰਦੇ ਨੇ, ਕੋਈ ਅਧਿਕਾਰ ਹੀ ਹੈ ਨਹੀਂ ਲਾਉਣ ਦਾ ਹਾਜ਼ਰੀਆਂ, ਤੇ ਫਿਰ ਉਹ ਕਿਉਂ ਲਾਈਆਂ?
ਨਹੀਂ, ਕਈ ਲੋਕ ਤਾਂ ਕੁਰਲਾ ਰਹੇ ਆ ਵੀ ਅਸੀਂ ਕੰਮਾਂ ਤੇ ਜਾਂਦੇ ਆ, ਸਾਡੀਆਂ ਹਾਜ਼ਰੀਆਂ ਨਹੀਂ ਲੱਗਦੀਆਂ, ਤੇ ਤੁਸੀਂ ਗਏ ਨਹੀਂ, ਤੁਹਾਡੀ ਤਾਂ ਵੀ ਲੱਗ ਗਈ।
ਸਾਡੀ ਤਾਂ ਵੀ ਲੱਗੀ।
ਤੁਹਾਨੂੰ ਤਾਂ ਬੋਲਣਾ ਨਹੀਂ ਚਾਹੀਦਾ।
ਨਹੀਂ ਬੋਲਣਾ ਚਾਹੀਦਾ।
ਕਾਹਤੋਂ?
ਸੱਚ ਤਾਂ ਸੱਚ ਹੀ ਹੁੰਦਾ। ਨੱਕੀ ਕਮਾਈ ਖਾਣ ਦੇ ਵਿੱਚ ਕੋਈ ਫਾਇਦਾ ਨਹੀਂਗਾ।
ਕਿਸੇ ਦਾ ਹੱਕ ਨਹੀਂ ਖਾਣਾ, ਬਿਲਕੁਲ ਸਹੀ ਹੈ, ਕਿਸੇ ਦਾ ਹੱਕ ਨਹੀਂ ਖਾਣਾ।
ਕੋਈ ਹੱਕ ਨਹੀਂ ਖਾਣਾ ਕਿਸੇ ਦਾ, ਲੋੜ ਨਹੀਂ ਕਿਸੇ ਦਾ ਹੱਕ ਖਾਣ ਦੀ। ਕਿਉਂ ਕਿਸੇ ਦੀ ਆਪਾਂ ਕਾਲੀ ਕਮਾਈ ਖਾਜੇ? ਇਹ ਜਿਹੜੇ ਮਜ਼ਦੂਰ ਉੱਥੇ ਕੰਮ ਕਰਦੇ ਆ, ਆਪਾਂ ਘਰੇ ਬੈਠੇ ਹਾਜ਼ਰੀਆਂ ਪਵਾ ਲਗੇ, ਕੋਈ ਇਹ ਖਾਣ ਦਾ ਨਹੀਂ ਅਧਿਕਾਰ।
ਲੋੜ ਨਹੀਂ ਖਾਣ ਦੀ।
ਜੀ ਜੀ, ਇਹੋ ਜਿਹੇ ਇਮਾਨਦਾਰ ਵੀ ਲੋਕ ਚਾਹੀਦੇ ਆ। ਇੱਧਰ ਆਓ ਭੈਣੇ ਅੱਗੇ। ਕੀ ਗੱਲ ਕੀ ਹੈ ਜਿਹੜੇ ਹਾਜ਼ਰੀਆਂ ਨੂੰ ਲੈ ਕੇ ਤੁਸੀਂ ਅੱਜ ਇਕੱਠੇ ਹੋਏ ਹੋ ਸਾਰੇ?
ਵੀਰੇ, ਕੁਝ ਕੁ ਲੋਕ ਆ ਸਾਡੇ ਪਿੰਡ ਦੇ ਜਿਹੜੇ ਬਹੁਤ ਪਰੇਸ਼ਾਨ ਆ ਇਸ ਮੇਟ ਤੋਂ, ਕਿ ਕਹਿੰਦੇ ਆ ਕਿ ਅਸੀਂ ਅਰਜ਼ੀ ਭਰਨ ਜਾਂਦੇ ਆ ਤਾਂ ਉਹ ਕਹਿ ਦਿੰਦਾ ਕਿ ਮੇਰੇ ਕੋਲੇ ਤਾਂ ਇੰਨਾ ਤੁਹਾਡੇ ਲਈ ਕੰਮ ਹੈ ਨਹੀਂ, ਮੈਂ ਨਹੀਂ ਕਰਾ ਸਕਦਾ ਤੁਹਾਡੇ ਤੋਂ ਕੰਮ। ਤਾਂ ਉਹ ਸਾਡੇ ਪਿੰਡ ਦੇ ਜੋ ਲੋਕ ਆ, ਉਹ ਦੂਜੇ ਪਿੰਡ ਦੇ ਵਿੱਚ ਜਾ ਕੇ ਕੰਮ ਕਰਦੇ ਆ, ਅਰਜ਼ੀ ਭਰਦੇ ਆ। ਤਾਂ ਬਹੁਤ ਲੋਕ ਇਹੋ ਜਿਹੇ ਵਿਚਾਰੇ ਪਰੇਸ਼ਾਨ ਹੁੰਦੇ ਆ ਕਿ ਸਾਨੂੰ ਕੰਮ ਚਾਹੀਦਾ। ਜਿਹੜੀਆਂ ਬੀਬੀਆਂ ਕਿ ਵਿਚਾਰੀਆਂ ਖੇਤਾਂ 'ਚ ਕੰਮ ਨਹੀਂ ਕਰ ਸਕਦੀਆਂ, ਉਹਨਾਂ ਲਈ ਇਹ ਨਰੇਗਾ ਬਣੀਆਂ ਤੇ ਪਰ ਉਹਨਾਂ ਨੂੰ ਇਹ ਕੰਮ ਨਹੀਂ ਦਿੱਤਾ ਜਾਂਦਾ। ਤਾਂ ਜਿਹੜੇ ਘਰੇ ਬੈਠੇ ਮੈਂਬਰ ਆ ਜਾਂ ਉਹਨਾਂ ਦੀਆਂ ਨਜਾਇਜ਼ ਹਾਜ਼ਰੀਆਂ ਲੱਗਦੀਆਂ, ਬਹੁਤ ਹੀ ਜ਼ਿਆਦਾ ਨਜਾਇਜ਼ ਹਾਜ਼ਰੀਆਂ ਲਾਉਂਦੇ, ਤਾਂ ਉੱਥੋਂ ਕੰਮ ਮਜ਼ਦੂਰਾਂ ਤੋਂ ਕਰਾਇਆ ਜਾਂਦਾ। ਜੋ ਵਿਚਾਰੇ ਮਜ਼ਦੂਰ ਉੱਥੇ ਜਾਂਦੇ ਆ, ਉਹਨਾਂ ਦਾ ਘਰੇ ਬੈਠਿਆਂ ਦਾ ਕੰਮ ਵੀ ਉਹਨਾਂ ਤੋਂ ਲਿਆ ਜਾਂਦਾ। ਇਹ ਨਹੀਂ ਕਰਨਾ ਚਾਹੀਦਾ। ਇਹ ਕੰਮ ਆਪਾਂ ਨੂੰ ਕਿਤੇ ਵੀ ਨਹੀਂ ਲਿਖਿਆ ਕਿ ਆਪਾਂ ਉਹਨਾਂ ਤੋਂ ਕੰਮ ਲਈਏ।
ਜੀ ਜੀ, ਇਸ ਦੀ ਬਿਲਕੁਲ ਪੜਤਾਲ ਹੋਣੀ ਚਾਹੀਦੀ ਆ। ਜਿਹੜੇ ਸਰਪੰਚ ਆ, ਸੈਕਟਰੀ ਆ, ਮੇਟ ਆ, ਉਹ ਆਪਦੇ ਚਹੇਤਿਆਂ ਦੇ ਘਰ ਪੂਜਦੇ ਆ, ਆਪਦੇ ਚਹੇਤਿਆਂ ਦੇ ਜਾਣੀ ਕਿ ਹਾਜ਼ਰੀਆਂ ਲਵਾਉਂਦੇ। ਜਿਹੜੇ ਗਰੀਬ ਲੋਕ ਆ, ਜਿਵੇਂ ਭੈਣ ਸਾਡੀ ਦੱਸ ਕੇ ਹਟੀ ਆ ਵੀ ਜਿਹੜੇ ਬਜ਼ੁਰਗ ਆ ਉਹਨਾਂ ਤੋਂ ਕੰਮ ਨਹੀਂ ਹੁੰਦਾ, ਬਜ਼ੁਰਗ ਸਾਡੀਆਂ ਮਾਤਾ ਉਹਨਾਂ ਤੋਂ ਕੰਮ ਨਹੀਂ ਹੁੰਦਾ, ਉਹਨਾਂ ਲਈ ਵੀ ਇਹ ਨਰੇਗਾ ਬਣੀ ਸੀ। ਤੁਹਾਡੇ ਨਾਲ ਵੀ ਐ ਹੁੰਦਾ ਇਹ?
ਹਾਂਜੀ, ਸਾਡੇ ਅੱਖੀ ਵੇਂਦੇ ਨਰੇਗਾ ਵਾਲੀਆਂ ਬੁੜੀਆਂ ਹਾਜ਼ਰੀਆਂ ਲਵਾ ਕੇ ਘਰੇ ਮੁੜਦੀਆਂ, ਇਹ ਲੱਗਦੀਆਂ ਨਜਾਇਜ਼ ਹਾਜ਼ਰੀਆਂ। ਅਸੀਂ ਲਾਏ ਆ 6 ਦਿਨ, ਮੁੜ ਕੇ ਸਾਡੀ ਇਹਨਾਂ ਨੇ ਅਰਜ਼ੀ ਨਹੀਂ ਭਰੀ। ਕਹਿੰਦੇ ਕਿ ਜਿਨ੍ਹਾਂ ਦੇ ਦਿਨ ਲੱਗ ਗਏ ਉਹਨਾਂ ਦੀਆਂ ਅਰਜ਼ੀਆਂ ਭਰੀਆਂ ਜਾਣਗੀਆਂ, ਤੇ ਉਸੇ ਗਲੀ 'ਚ ਉਹ ਬੁੜੀਆਂ ਦੀਆਂ ਅਰਜ਼ੀਆਂ ਭਰੀਆਂ ਗਈਆਂ। ਤੇ ਮੈਂ ਬੋਲ ਪਈ ਸੀ ਉੱਥੇ ਤੇ ਖਬਰਾਂ ਮੇਰੀ ਤਾਂ ਹੀ ਨਹੀਂ ਅਰਜ਼ੀ ਭਰੀ ਉਹਨਾਂ ਨੇ।
ਕਈ ਜੀ ਜੀ, ਕਈ ਬੁੜੀਆਂ ਹੁੰਦੀਆਂ ਇਕੱਲੀ ਹਾਜ਼ਰੀ ਲਾ ਕੇ ਤੁਰ ਜਾਂਦੀਆਂ, ਕੰਮ ਨਹੀਂ ਕਰਦੀਆਂ।
ਕਰਦੀਆਂ ਜੀ, ਨਹੀਂ ਕਰਦੀਆਂ ਜੀ, ਆਪਾਂ ਨੂੰ ਕਿਹੜਾ ਕੋਈ ਡਰ ਆ, ਨਹੀਂ ਕਰਦੀਆਂ ਕੰਮ, ਹਾਜ਼ਰੀ ਲਵਾ ਕੇ ਮੁੜਦੀਆਂ ਰਹੀਆਂ, ਸਾਡੇ ਅੱਖੀ ਵੇਖਣ ਦੀ ਗੱਲ ਆ।
ਤੁਸੀਂ ਇਹਦੀ ਸ਼ਿਕਾਇਤ ਨਹੀਂ ਕਰੀ, ਸੈਕਟਰੀ ਨੂੰ ਕਿਹਾ ਨਹੀਂਗਾ?
ਨਹੀਂ ਜੀ, ਅਸੀਂ ਨਹੀਂ ਕਿਹਾ। ਇੱਕ ਬੰਦਾ ਕੀ ਕਹੇ, ਸਾਰੇ ਬੋਲਣ ਤਾਂ ਫੇਰ ਆ।
ਜੀ, ਤੁਹਾਡੇ ਮਾਤਾ ਤੁਹਾਡੇ ਨਾਲ ਵੀ ਆਏ ਆ?
ਹਾਂਜੀ, ਸਾਡੇ ਆਪ ਅੱਖੀ ਵੇਖਣੀ। ਹਾਂ, ਮੈਂ ਸ਼ਹੀਦਾਂ ਲਾਇਆ ਉੱਥੇ ਇੱਕ ਤਾਂ ਸਰਪੰਚ ਦੇ ਘਰੇ ਕੰਮ ਕਰਦੀ, ਉਹ ਹਾਜ਼ਰੀ ਲਾ ਕੇ ਉਹਨੇ ਪੈਰੀ ਮੁੜ ਆਉਂਦੀ ਸੀ, ਠੀਕ ਹੈ ਨਾ। ਜਦੋਂ 5 ਵਜੇ ਫੋਟੋ ਆਈ, ਉਦੋਂ ਉਦੋਂ ਸੈਂਟਰੀ ਹੋਰ ਬੁੜੀ ਠਾਲਣਾ ਸੀ ਉਹਦੇ ਸਾਥ। ਤੇ ਮੈਂ ਆਖਿਆ ਤੁਸੀਂ ਨਾ ਕਿਸੇ ਦੀਆਂ ਵਹੁਟੀਆਂ ਨਾ ਬਣੋ, ਉਹ ਬੁੜੀ ਸੱਦੋ ਜਿਹੜੀ ਹਾਜ਼ਰੀ ਲਾ ਕੇ ਗਈ ਆ, ਠੀਕ ਹੈ ਨਾ। ਤੇ ਉਹ ਕਹਿੰਦੇ ਚੱਲ ਕੋਈ ਨਹੀਂ। ਮੈਂ ਜਦੋਂ ਰੌਲਾ ਪਾਉਂਦੀ, ਮੇਰੇ ਨਾਲ ਲੜ ਪੈਂਦਾ ਸੀ ਸੈਂਟਰੀ। ਮੇਰੇ ਸ਼ੀਰੇ ਲਵਾਏ, ਉਦੋਂ ਬਾਅਦ ਮੇਰਾ ਨਾਂ ਨਹੀਂ ਕੱਢਿਆ ਉਹਨੇ ਨਾਇਬ ਨੇ, ਠੀਕ ਹੈ ਨਾ। ਆਂਦਾ ਚਾਚੀ ਤੂੰ ਲੜਦੀ ਬੜਾ। ਮੈਂ ਕਿਹਾ ਹੱਕ ਤੇ ਲੜਨਾ ਚਾਹੀਦਾ, ਠੀਕ ਹੈ ਨਾ। ਮੈਂ ਕਿਹਾ ਸਾਡੇ ਤਾਂ ਹੁਣ ਢਿੱਡ ਇਕੱਠੇ ਹੋ ਜਾਂਦੇ ਆ, ਸਾਨੂੰ ਪਾਣੀ ਨਹੀਂ ਪੀਣ ਦਿੰਦਾ, ਉਹਨਾਂ ਦੀ ਦਿਹਾੜੀ ਸਾਡੇ ਚੋਂ ਕੱਢਦਾ। ਫਿਰ ਬਾਕੀ ਉਹਦਾ ਭਰਜਾਈ ਤੇ ਭਰਾ ਲੜ ਪਏ, ਉਹ ਤਾਂ ਜਾਵੜੇ ਸਿੱਟਿਆ ਚੋਂ ਦੋ ਪੜਾ ਸਿੱਟਿਆ ਲੈ, ਉਹਨਾਂ ਦੀਆਂ ਨਾਇਬ ਨੇ ਹਾਜ਼ਰੀਆਂ ਲਾਈਆਂ, ਭਰਾ ਦੀ ਨਾਇਬ ਦਾ ਦੀ ਦੂਜੇ ਦੀ ਜਾਇਬ ਦੀ। ਹਾਂ, ਉਹਨੇ
ਉਹਨੇ ਆਪਦੇ ਭਰਾ ਭਰਜਾਈ ਦੀ ਵੀ ਹਾਜ਼ਰੀ ਲਾਈ ਆ, ਇਹ ਕਹਿ ਰਹੇ ਆ। ਤੇ ਬਾਕੀ ਇਹ ਗੱਲ ਆ ਵੀ ਇਹ ਵਿਚਾਰੀਆਂ ਖੱਪਦੀਆਂ, ਇਹਨਾਂ ਨੂੰ ਥਾਂ ਮਿਣ ਕੇ ਦਿੱਤਾ ਜਾਂਦਾ। ਇਹ ਤੁਹਾਨੂੰ ਵੀ ਪਤਾ ਵੀ ਨਰੇਗਾ 'ਚ ਥਾਂ ਮਿਣ ਕੇ ਦਿੱਤਾ ਜਾਂਦਾ, ਉਹ ਉਹਨਾਂ ਬੰਦਿਆਂ ਦਾ ਥਾਂ ਵੀ ਇਹਨਾਂ ਤੋਂ ਕਢਾਉਂਦੇ ਆ। ਕਿਉਂ ਕਢਾਉਂਦੇ ਆ? ਫਿਰ ਉਹਨਾਂ ਨੂੰ ਪਾਣੀ ਦਾ ਵੀ ਟਾਈਮ ਬੱਧਾ ਵੀ ਇੰਨੇ ਟਾਈਮ ਤੋਂ ਪਾਣੀ ਪੀਣਾ। ਕਿਉਂ ਬਈ? ਇਹ ਟਾਈਮ ਤਾਂ ਕਿਤੇ ਵੀ ਨਹੀਂ ਲਿਖਿਆਗਾ ਵੀ ਟਾਈਮ ਤੇ ਪਾਣੀ ਪੀਣਾ।
ਹਾਂ, ਜਿਹੜੀਆਂ ਘਰੇ ਬੈਠਿਆਂ ਦੀਆਂ ਹਾਜ਼ਰੀਆਂ ਲਾਉਂਦੇ, ਉਹਨਾਂ ਦਾ ਕੰਮ ਇਹਨਾਂ ਤੋਂ ਕਰਾ ਕਰਾ ਕੇ ਵਿਚਾਰਿਆਂ ਦਾ ਇਹਨਾਂ ਦਾ ਲਹੂ ਪੀਤਾ ਜਾਂਦਾ।
ਇਹ ਗੱਲ ਕਹੀ ਸੀ ਮੈਂ ਕਿਹਾ ਤੂੰ ਨਾ ਵੀ ਬੇਨੱਕਾ ਲੋਕਾਂ ਲੋ ਖੜ ਤੇਰੇ ਮਾਵਾਂ ਵਰਗੀਆਂ ਤੇ ਤੁਸੀਂ ਸਾਡਾ ਲਹੂ ਨਾ ਪਿਆ ਪਾਣੀ, ਸਾਨੂੰ ਛੁੱਟੀ ਦਿਆ ਕਰੋ ਬਹਿਣ ਦੀ।
ਹਾਂ,
ਮੈਨੂੰ ਕਹਾ ਚਾਚੀ ਆਉਣਾ ਆ ਜਾ ਕੰਮ ਤੇ ਨਹੀਂ, ਉਹ ਮੇਰੇ ਛੀਆਂ ਤੇ ਨਾ ਪੈਸੇ ਆਇਆ ਤੇ ਨਾ ਮੇਰਾ ਨਾਂ ਕੱਢਿਆ ਉਹਨਾਂ ਨੇ। ਮੈਂ ਕਿਹਾ ਜੇ ਨਾ ਕੱਢਣਾ ਕੱਢ ਦੇ ਤੇ ਨਹੀਂ ਫਿਰ ਮੈਂ ਉਹ ਕਰੂ ਜਿਹੜੀ ਕੀਤੀ ਆ, ਮੈਂ ਤੇ ਝੰਡਾ ਸਵਾਰ ਕੇ ਪਿੰਡ 'ਚ ਗੱਡੂੰਗੀ, ਠੀਕ ਆ ਨਾ। ਮੁੜ ਕੇ ਕਹਿੰਦਾ ਬੇਬੇ ਤੂੰ ਲੜਦੀ, ਮੈਂ ਕਿਹਾ ਮੈਂ ਤੇ ਐਵੇਂ ਲੜੂੰਗੀ, ਠੀਕ ਆ, ਹੱਕ ਤੇ ਲੜਨਾ ਚਾਹੀਦਾ। ਹੁਣ ਜਿਹੜੀਆਂ ਬੁੜੀਆਂ ਇੱਕ ਤਾਂ ਹਾਜ਼ਰੀ ਲਾ ਕੇ ਤੁਰ ਜਾਣ ਮੋਟਾਂ ਚਾਂਗਾ ਤੇ 5 ਵਜੇ ਹੋਰ ਕੀ ਬੁੜੀ ਨੂੰ ਠਾਲ ਜਾ, ਮੈਂ ਉਹਨਾਂ ਲੜਦੀ ਕਿਉਂ? ਉਹਨਾਂ ਦੀਆਂ ਵਹੁਟੀਆਂ ਬੰਦ ਨੇ ਘਰ ਵਾਲਿਆਂ ਦੀਆਂ, ਤੁਸੀਂ ਉਹ ਬੁੜੀ ਸੱਦੋ ਜਿਹੜੀ ਹਾਜ਼ਰੀ ਲਾ ਕੇ ਗਈ ਆ। ਹੈਂ, ਮੈਨੂੰ ਬੇਬੇ ਤੂੰ ਰੌਲਾ ਪਾਣੀ, ਮੈਂ ਕਿਹਾ ਅਸੀਂ ਰੌਲਾ ਐਵੇਂ ਪਾਵਾਂਗੇ, ਤੇ ਮੁੜ ਕੇ ਮੇਰਾ ਨਾਂ ਨਹੀਂ ਕੱਢਿਆ ਉਹਨਾਂ ਨੇ।
ਜਦੋਂ ਤੁਹਾਨੂੰ ਥਾਂ ਮਿਣ ਕੇ ਦਿੱਤਾ ਜਾਂਦਾ, ਤੁਹਾਨੂੰ ਡਬਲ ਦੇ ਦਿੰਦੇ ਆ ਮਿਣ ਕੇ, ਵੀ ਦੂਜੇ ਦਾ ਵੀ ਤੁਸੀਂ ਕੱਢੋ, ਤੁਸੀਂ ਰੌਲਾ ਨਹੀਂ ਪਾਇਆ ਵੀ ਅਸੀਂ ਨਹੀਂ ਕੱਢਣਾ।
ਹਾਂ ਹਾਂ, ਡਬਲ, ਹਾਂ। ਤੇ ਰੌਲਾ ਸੀ, ਮੈਂ ਬਥੇਰਾ ਪਾਉਂਦੀ ਸੀ। ਕਹਿੰਦੇ ਅਸੀਂ ਜਿਹੜੀ ਉਹ ਭਰਜਾਈ ਸੀ ਉਹ ਦੂਜਾ ਉਹ ਚਮਚਾਗਿਰੀ ਰੱਖੀ ਸੀ, ਉਹ ਕਹਿੰਦੀ ਕੋਈ ਨਹੀਂ ਚਾਚੀ ਕੱਢ ਲਓ, ਕੋਈ ਨਹੀਂ ਆਪਾਂ ਰਲ ਮਿਲ ਕੇ। ਉਹ ਕਹਿੰਦੇ ਦਿੰਦੇ ਸੀ ਰਲ ਮਿਲ ਕੇ ਕੱਢ ਲਓ। ਇੱਕ ਹੋਰ ਸੀ ਉਹਦੀ ਸਾਲੀ ਬੀਬੋ, ਇਹ ਵੀ ਚਮਚਾਗਿਰੀ ਕਰਦੀ ਸੀ, ਨਾਇਕਾ ਬੜਾ ਪੱਕ ਕਰਦੀ। ਅੱਜ ਕੋਈ ਨਹੀਂ ਮੈਂ ਕਢਾਉਣੀ ਆ। ਉਹਨੇ ਪਹਿਲਾਂ 6 ਦਿਨ ਆਪਦੇ ਲਾਏ ਬੀਬੋ ਨੇ, ਤੇ ਫੇਰ ਆਪਦੇ ਥਾਂ ਤੇ।
ਚਮਚਾਗਿਰੀ ਚੱਲਦੀ ਆ,
ਹਾਂ, ਚਮਚਾਗਿਰੀ ਪੂਰੀ ਫੁੱਲ ਚੱਲਦੀ।
ਜੋ ਚਮਚਾਗਿਰੀ ਕਰੂਗਾ ਉਹਦੀ ਹਾਜ਼ਰੀ ਲੱਗ ਜਾਂਦੀ ਆ।
ਹਾਂ, ਉਹਦੀ ਲੱਗ ਜਾਂਦੀ ਆ।
ਜੀ ਇੱਧਰ ਆਓ ਭੈਣੇ, ਪਿੱਛੇ ਕਿਉਂ ਵੜੀ ਜਾਂਦੀਆਂ, ਅੱਗੇ ਆ ਜਾਓ ਅੱਗੇ।
ਹਾਂ,
ਜਿਹੜਾ ਬੰਦਾ ਚਮਚਾਗਿਰੀ ਕਰੂਗਾ ਉਹਦਾ ਤਾਂ ਕੰਮ ਪਹਿਲਾਂ ਹੁੰਦਾ, ਉਹਦਾ ਪਹਿਲਾਂ ਕੰਮ ਕਰਦੇ ਆ। ਬਹੁਤ ਇਹੋ ਜਿਹੇ ਬੰਦੇ ਆ ਜਿਹੜੇ ਮੈਂਬਰ ਮੁੰਡੇ ਮੰਡੀਆਂ ਦੇ ਵਿੱਚ ਕੰਮ ਕਰਦੇ ਆ ਤੇ ਉੱਪਰੋਂ ਉਹਨਾਂ ਦੀ ਹਾਜ਼ਰੀ ਵੀ ਲੱਗਦੀ। ਇਹ ਤੁਸੀਂ ਨੈੱਟ ਕਦੋਂ ਵੀ ਚੈੱਕ ਕਰ ਸਕਦੇ ਆ।
ਨਹੀਂ ਨਹੀਂ, ਤੁਸੀਂ ਚਮਚਾਗਿਰੀ ਨਹੀਂ ਕਰਦੇ ਤਾਂ ਕਰਕੇ ਤੁਹਾਡੇ ਨਾਲ ਤਾਂ।
ਸਾਡੇ 13 ਸਾਲ ਮੇਰੇ ਘਰ ਵਾਲੇ ਨੇ ਇਹ ਕੰਮ ਕੀਤਾ, ਮੇਟ ਪੁਣਾ ਕੀਤਾ। ਮੈਂ ਇਹ ਸਾਰੇ ਗਵਾਹ ਖੜੇ ਆ, ਕਹਿ ਦੇਣ ਮੈਨੂੰ ਮਿਣ ਕੇ ਥਾਂ ਦਿੰਦੇ ਸੀ ਤਾਂ ਫੇਰ ਮੈਂ ਕੰਮ ਕਰਦੀ ਸੀ ਤੇ ਮੇਰੀ ਹਾਜ਼ਰੀ ਲੱਗਦੀ ਸੀ। ਉਹ ਹਾਜ਼ਰੀ ਲਵਾਉਂਦੇ ਆ ਤੇ ਘਰੇ ਆ ਜਾਂਦੇ ਆ। ਇਹ ਤਾਂ ਕਿਸੇ ਕਿਤਾਬ 'ਚ ਨਹੀਂ ਲਿਖਿਆ। ਇਹ ਚੀਜ਼ ਦਾ ਆਪਾਂ ਨੂੰ ਇੰਨਾ ਕੁ ਹਰ ਇੱਕ ਬੰਦੇ ਨੂੰ ਇਹ ਚੀਜ਼ ਦਾ ਪਤਾ ਵੀ ਇਹ ਕਿਤੇ ਵੀ ਨਹੀਂ।
ਮਾਤਾ ਤੁਹਾਡੇ ਨਾਲ ਵੀ ਐਂ ਹੁੰਦਾ?
ਭਰਾਵੇ ਐਵੇਂ ਹੀ ਹੁੰਦਾ, ਸਾਡੇ ਤਾਂ ਛੇ ਛੇ ਦਿਨ ਲਵਾ ਕੇ ਮੁੜ ਕੇ ਮਹੀਨਾ ਮਹੀਨਾ ਨਹੀਂ ਕੰਮ ਦਿੰਦੇ ਸਾਨੂੰ, ਫਿਰ ਕਹਿ ਦਿੰਦੇ ਅਸੀਂ ਦੂਜੀ ਸ਼ਿਫਟ।
ਮੁੜ ਕੇ ਕਹਿਣਗੇ ਬੰਦਾ ਪੰਜਾਂ ਦਿਨਾਂ ਦੇ ਬੰਦੇ ਬੰਦਿਆਂ ਨੂੰ ਜ਼ਿਆਦੇ ਪੈਸੇ ਲੋੜੀ ਦੇ, ਬੁੜੀਆਂ ਨੂੰ ਨਹੀਂ ਲੋੜੀ ਦੇ। ਫਿਰ ਕਹਿੰਦੇ ਬੰਦਿਆਂ ਦੇ ਨਾਂ ਕੱਢੇ ਆ।
ਤੁਹਾਡੇ ਨਾਲ ਵੀ ਮਾਤਾ ਹੁੰਦਾ?
ਮੈਂ ਤਾਂ 4 ਕੁ ਦਿਨ ਲਾਏ ਸੀ ਬਾਈ। ਅਸੀਂ ਕੰਮ ਕਰਕੇ ਬੈਠਣ ਲੱਗੇ, ਕਹਿੰਦੇ ਵੀ ਹਜੇ ਨਹੀਂ ਬੈਠਣਾਗਾ, ਇੰਨਾ ਥਾਂ ਹੋਰ ਕੱਢਣਾ ਵੀ ਫੇਰ ਬੈਠਣਾ। ਮੈਂ ਆਖਿਆ ਵੀ ਅਸੀਂ ਕਿਹੜਾ ਦਿਹਾੜੀ ਆਏ ਆ, ਅਸੀਂ ਤਾਂ ਨਰੇਗਾ 'ਚ ਆਏ ਆ, ਨਰੇਗਾ ਵਾਲਾ ਕੰਮ ਕਰਾਂਗੇ।
ਜੀ ਹਾਂਜੀ ਭੈਣੇ।
ਸਰ, ਮੇਰੀ ਮੰਮੀ ਗਈ ਸੀਗੀ ਭਰਨ ਅਰਜੀ, ਉਹਨਾਂ ਨੇ ਨਹੀਂ ਭਰੀ, ਕਹਿੰਦੇ ਇੰਨੇ ਬੰਦਿਆਂ ਦੇ ਨਾਂ ਕੱਢਣੇ, ਸਾਡਾ ਜਮਾਂ ਨਹੀਂ ਇੱਕ ਨਾਂ ਉਹਨਾਂ ਨੇ ਕੱਢਿਆ। ਮੈਂ ਦੂਜੇ ਪਿੰਡ ਅਸੀਂ ਕੰਮ ਕਰਦੇ ਰਹੇ ਹਾਂ, ਕੋਈ 6-7 ਬੁੜੀਆਂ ਸੀਗੀਆਂ, ਜੀਤੀ ਸਰਪੰਚ ਵਾਲੇ ਪਾਸੇ ਕੰਮ ਕੀਤਾ। ਫਿਰ ਇਹ ਤਾਂ ਹੈ ਨਹੀਂਗਾ ਤੂੰ ਇਕੱਲੇ ਆਪਦੇ ਅਰਜ਼ੀਆਂ ਭਰੀ ਜਾਂਦੇ, ਦੂਜਿਆਂ ਦਾ ਕੰਮ ਹੀ ਨਾ ਕਰੇ, ਸਭ ਨੂੰ ਘਰ ਲੋੜੀਦੇ ਆ ਨਾ। ਹਾਂ, ਤੇ ਇਹ ਸਾਡੀਆਂ ਅਰਜ਼ੀਆਂ ਨਹੀਂ ਸੀ ਭਰਦਾ ਨਾਇਬ ਸਿੰਘ।
ਜਦੋਂ ਜਾਂਦੇ ਉਦੋਂ ਹੀ ਮੋੜ ਦਿੰਦੇ ਆ ਜੀ। ਅਸੀਂ ਵੀ ਗਏ ਸੀਗੇ, ਸਾਨੂੰ ਕਹਿੰਦੇ ਤੁਹਾਡੇ ਹਜੇ 6 ਦਿਨ ਨਹੀਂ ਤੁਹਾਡੇ ਲਵਾਉਣੇ, ਅਸੀਂ ਤੁਹਾਡਾ ਬਾਅਦ ਚ ਅਰਜ਼ੀਆਂ ਭਰਾਂਗੇ। ਅਸੀਂ ਦੋ ਵਾਰੀ ਗਏ, ਦੋਨੇ ਵਾਰੀ ਸਾਨੂੰ ਮੋੜ ਤਾਂ ਅੱਕ ਕੇ ਅਸੀਂ ਦੂਜੇ ਪਿੰਡ ਦੇ ਵਿੱਚ ਕੰਮ ਕਰਨ ਗਏ, ਉਧਰ ਵੀ ਸਾਨੂੰ ਕਹਿੰਦੇ ਵੀ ਤੁਸੀਂ ਇੱਧਰ ਕਾਹਤੋਂ ਆਉਂਦੇ ਆ? ਅਸੀਂ ਆਖਿਆ ਜੀ ਜਦੋਂ ਸਾਨੂੰ ਉਧਰ ਕੰਮ ਨਹੀਂ ਦਿੰਦੇ, ਸਾਡੀ ਅਰਜ਼ੀ ਨਹੀਂ ਭਰਦੇ, ਫਿਰ ਅਸੀਂ ਤੁਹਾਡੇ ਵੱਲ ਤਾਂ ਕੰਮ ਕਰਨਾ ਹੀ, ਅਸੀਂ ਤਾਂ ਫਿਰ ਕਿਤੇ ਨਾ ਕਿਤੇ ਕੰਮ ਕਰਨਾ ਹੀ ਹੈ ਜੀ, ਅਸੀਂ ਕਿੱਥੋਂ ਖਾਈਏ ਫਿਰ?
ਫਿਰ ਅਗਲੇ ਉਹ ਕਹਿੰਦੇ ਹੁੰਦੇ ਸੀ ਸਾਡੇ ਬੰਦਿਆਂ ਦੀਆਂ ਅਰਜ਼ੀਆਂ ਘਟਦੀਆਂ, ਪੈਸੇ ਖਤਮ ਹੁੰਦੇ, ਪੈਸੇ ਠੋਡੇ ਵਾਲੇ ਉਧਰਲੇ ਪਾਸੇ ਜਾਂਦੇ ਆ, ਫਿਰ ਉਹਨਾਂ ਦੇ ਦਿਨ ਨਹੀਂ ਪੂਰੇ ਲੱਗਦੇਗੇ।
ਜੀ, ਤੁਸੀਂ ਵੀ ਕੁਝ ਦੱਸ ਰਹੇ ਸੀ ਭੈਣੇ।
ਹਾਂਜੀ ਵੀਰੇ, ਅਸੀਂ ਤਾਂ ਵੈਸੇ ਗਏ ਨਹੀਂ, ਸਾਨੂੰ ਤਾਂ ਘਰੇ ਖਬਰ ਆਉਂਦੀ ਸੀ ਵੀ 35 ਬੰਦਿਆਂ ਦੀਆਂ ਹਾਜ਼ਰੀਆਂ ਲੱਗਦੀਆਂ ਤੇ ਉੱਥੇ 15 ਕੁ ਰਹਿ ਜਾਂਦੇ ਆ, ਵੀ ਬਾਕੀ 15 ਤੋਂ ਕੰਮ ਲੈਂਦੇ ਆ।
ਡਬਲ ਕੰਮ ਲੈਂਦੇ ਆ, 15 ਦੂਣਾ 30, ਉਹ 30 ਤੋਂ ਵੀ ਜ਼ਿਆਦਾ ਲੈਂਦੇ ਆ।
ਹਾਂਜੀ, ਵੀ ਹੁਣ ਸਾਰੇ ਸੀਜ਼ਨ ਲਾਇਆ ਮੁੰਡਿਆਂ ਨੇ ਵੀ, ਜਿਹੜੇ ਮੈਂਬਰ ਬਣੇ ਆ, ਅਸੀਂ ਵੀ ਮੈਂਬਰ ਰਹੇ ਆ, 5 ਸਾਲ ਮੈਂਬਰੀ ਕੀਤੀ ਆ ਉੱਥੇ ਬਰੋਬਰ ਫੜ ਕੇ ਆ। ਕੋਈ ਵੀ ਬੰਦਾ ਕਹਿ ਦੇ ਵੀ ਇਹਨਾਂ ਨਾਲੋਂ ਜ਼ਿਆਦਾ ਪਕਾਈ ਹੁੰਦੀ ਸੀ ਮੇਰੀ ਤਾਂ, ਕਿਉਂ ਗੇੜਾ ਹੁੰਦਾ ਸੀ, ਇਹਨਾਂ ਨੇ ਤਾਂ ਇੱਕ ਥਾਂ ਖੜਨਾ ਹੁੰਦਾ ਸੀ, ਮੇਰਾ ਗੇੜਾ ਹੁੰਦਾ ਸੀ। ਤੇ ਹੁਣ ਅਗਲੇ ਮੈਂਬਰ ਸਰਪੰਚ ਨੇ ਤੂੜੀਆਂ ਦੇ ਸੀਜ਼ਨ ਲਾਏ ਆ ਤੇ ਹਾਜ਼ਰੀਆਂ ਘਰੇ ਪਈਆਂ। ਸਾਡੇ ਵਾਰੀ ਤਾਂ ਐ ਟੰਗਿਆ ਸੀ ਸਾਨੂੰ ਵੀ ਹਾਜ਼ਰੀ ਕਿਸੇ ਦੀ ਨਜਾਇਜ਼ ਲੱਗਣ ਨਹੀਂ ਦੇਣੀ, ਤੇ ਹੁਣ ਕਿੱਧਰ ਗਏ ਆ? ਹੁਣ ਮੈਂਬਰ ਸਰਪੰਚ ਕਿੱਧਰ ਗਏ ਆ? ਇਹ ਮੁੱਢ ਦੇ ਸਿਰ ਤੇ ਹੀ ਹੁੰਦੀਆਂ ਨਾ ਸਾਰਾ ਕੁਝ।
ਅਗਲੀ ਸਰਪੰਚੀ ਮੌਕੇ ਸੀਗਾ, ਹੁਣ ਤਾਂ ਸਰਪੰਚ ਵਾਲੇ ਨੇ ਇਹ ਗੱਲ ਕਹੀ ਆ ਨਾ ਵੀ 10 ਮੈਂਬਰਾਂ ਦੀ ਮੈਂ ਹਾਜ਼ਰੀ ਲਵਾ ਸਕਦੀ ਘਰੇ ਬੈਠੀ।
ਸਾਡੀ ਤਾਂ ਲਵਾਈ ਨਹੀਂ ਕਿਸੇ ਨੇ।
ਇਹ ਤੁਹਾਨੂੰ ਪਤਾ ਹੋਊਗਾ ਜਾਂ ਸਰਕਾਰ ਨੂੰ ਪਤਾ ਹੋਊਗਾ।
ਮੈਨੂੰ ਐਂ ਦੱਸੋ, ਜੇ ਇੱਥੇ ਕੋਈ ਜਨਰਲ ਸਰਪੰਚ ਹੁੰਦਾ ਫਿਰ ਤੁਸੀਂ ਰੌਲਾ ਪਾਉਣਾ ਸੀ ਐਸਸੀ ਲੋਕਾਂ ਨੇ ਵੀ ਉਹ ਜ਼ਿਮੀਂਦਾਰ ਆ, ਸਾਡੇ ਨਾਲ ਧੱਕਾ ਕਰਦੇ ਆ, ਅਸੀਂ ਗਰੀਬ ਆ। ਸਰਪੰਚ ਵੀ ਤੁਹਾਡਾ ਐਸਸੀ ਆ।
ਤੇ ਐਸੀ ਕਰਕੇ ਤਾਂ ਧੱਕਾ ਕਰਦਾ, ਨਹੀਂ ਤਾਂ ਉੱਥੇ ਧਰਨਾ ਲਾ ਲੈਣਾ ਸੀ ਜਾ ਕੇ।
ਹੁਣ ਤਾਂ ਜ਼ਿਮੀਂਦਾਰ ਦੇ ਬਾਅਦ ਚ ਧਰਨਾ ਲਾ ਲੈਣਾ ਸੀ ਕਿ ਜ਼ਿਮੀਂਦਾਰ ਆ ਇਹ ਤਕੜਾ, ਗਰੀਬਾਂ ਨੂੰ ਧੱਕਾ ਕਰਦਾ। ਤੁਹਾਡੇ ਹੀ ਐਸਸੀ ਤੁਹਾਡੇ ਨਾਲ ਐਸਸੀ ਧੱਕਾ ਕਰੀ ਜਾਂਦਾ।
ਤੇ ਧੱਕਾ ਕਰਨਾ, ਧੱਕਾ ਕਰਕੇ ਤਾਂ ਜਦੋਂ ਉਹ ਵੋਟਾਂ ਵੇਲੇ ਧੱਕਾ ਹੋ ਗਿਆ, ਹੁਣ ਤਾਂ ਹੋਣਾ ਹੀ ਹੋਣਾ। ਜਦੋਂ ਵੋਟਾਂ ਵੇਲੇ ਧੱਕਾ ਹੋ ਗਿਆ, ਹੁਣ ਤਾਂ ਹੋਣਾ।
ਇਕੱਠੇ ਹੋ ਕੇ ਘਰੇ ਨਹੀਂ ਗਏ ਤੁਸੀਂ ਉਹਦੇ?
ਭਰਾਵਾ, ਇਕੱਠੇ ਹੋ ਕੇ ਮਗਰੇ ਤੈਨੂੰ ਪਤਾ ਝੂਠੀ ਮਾਰ ਦਿੰਦੀ ਆ ਵੀ ਸਾਡੇ ਘਰੇ ਰੋੜੇ ਮਾਰਤੇ, ਸਾਡੀਆਂ ਬਾਹਾਂ ਫੜ ਲਈਆਂ, ਤੇ ਹੁਣ ਐਵੇਂ ਕੀ ਲੈਣ ਜਾਣਾ ਉਹਨਾਂ ਨਾਲ? ਤੇ ਨਾਲੇ ਜਦੋਂ ਇੱਕ ਤਾਂ ਮੁਲਾਜ਼ਮ ਵੀ ਉਹਨਾਂ ਨਾਲ ਰਲੇ ਹੋਏ ਆ, ਆ ਤਾਰਾਂ ਤੱਕ ਦਿਸੀ ਜਾਂਦੀਆਂ ਨੇ, ਇਹ ਨਹੀਂ ਪਟਾਈਆਂ ਜਿਹੜੇ ਸਾਹਮਣੇ ਦੀ ਸਪਸ਼ਟ ਕਰਨਾ ਕੰਮ।
ਹਾਂਜੀ, ਮੋਹਲ ਕਰਕੇ ਵੀ ਸਾਰੇ ਵਿੱਚ ਰਲੇ ਹੋਏ ਆ। ਸਾਡਾ ਸਮਝੌਤਾ ਕਰਾ ਗਿਆ ਸੀ ਗੁਰਮੀਤ ਸਰਪੰਚ ਤੇ ਰਮਾਣਿਆਂ ਵਾਲਾ ਗੁਰਭੇਜ ਸਿੰਘ ਸਮਝੌਤਾ ਕਰਾ ਗਏ ਸੀ। ਇਹਨਾਂ ਦੇ ਆਲੇ ਸਾਡੇ ਕੋਲੇ ਪਈ ਆ ਰਸੀ।
ਐਮਐਲਏ ਕਿਹਦੇ ਨਾਲ ਰਲਿਆ, ਦੱਸਿਓ ਮਾੜਾ ਜਿਹਾ ਗੱਲ।
ਐਮਐਲਏ ਰਲੇ, ਸਰਪੰਚ ਨਾਲ ਰਲ ਗਿਆ।
ਰਲ ਕੇ ਸਰਪੰਚ ਨਾਲ ਕੀ ਕੀਤਾ ਉਹਨੇ?
ਉਹਨੇ ਸਾਡਾ ਤਾਰਾਂ ਸਰਪੰਚ ਐਮਐਲਏ ਦੇ ਬੰਦੇ ਸਮਝੌਤਾ ਕਰਾ ਕੇ ਗਏ ਆ, ਤਾਰਾਂ ਲਵਾ ਕੇ ਸਮਝੌਤਾ, ਉਦੋਂ ਬਾਅਦ ਚ ਤਾਰਾਂ ਲਵਾ ਗਏ ਆ। ਅਸੀਂ ਉਹਨਾਂ ਬੰਦਿਆਂ ਨੂੰ ਕਿਹਾ ਵੀ ਤੁਸੀਂ ਇਹਨਾਂ ਨੂੰ ਕਹੋ ਵੀ ਤੁਹਾਡੇ ਰਾਹੀਂ ਸਮਝੌਤਾ ਹੋਇਆ, ਵੀ ਤਾਰਾਂ ਕਾਹ ਤੋਂ ਲਾਈਆਂ? ਉਹਨਾਂ ਨੇ ਕਿਹਾ ਹੀ ਨਹੀਂਗਾ ਐਮਐਲਏ ਨੂੰ।
ਪਿੰਡ ਸਰਾਵਾਂ ਦੇ ਵਿੱਚ ਇੱਕ ਸ਼ਾਮਲਾਟੀ ਥਾਂ ਪਿਆ, ਜਿਸ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਵਿਵਾਦ ਛਿੜਿਆ ਹੋਇਆ। ਇੱਥੇ ਸਾਡੀ ਭੈਣ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਜੋ ਐਮਐਲਏ ਆ, ਉਹਦੀ ਸ਼ਹਿ ਤੇ ਪਿੰਡ ਦੇ ਸਰਪੰਚ ਨੇ ਜਿਹੜਾ ਸ਼ਾਮਲਾਟੀ ਥਾਂ ਉਹ ਬੁਲਾਤਾ, ਦੂਜੀ ਧਿਰ ਨੂੰ ਬੁਲਾਤਾ। ਇਹ ਲੋਕਾਂ ਨੂੰ ਰੂੜੀਆਂ ਸਿੱਟਣ ਨੂੰ ਥਾਂ ਦਿੱਤਾ ਸੀ। ਇਹ ਵਾਰ-ਵਾਰ ਦਫ਼ਤਰਾਂ 'ਚ ਜਾਂਦੇ ਆ, ਅਰਜ਼ੀਆਂ ਦਿੱਤੀਆਂ ਇਹਨਾਂ ਨੇ। ਕਿੱਥੋਂ ਕਿੱਥੋਂ ਤੱਕ ਅਰਜ਼ੀਆਂ ਦਿੱਤੀਆਂ ਤੁਸੀਂ?
ਅਸੀਂ ADC ਤੱਕ ਦੇ ਦਿੱਤੀਆਂ ਜੀ, ਉੱਥੋਂ ਤੱਕ ਪਹੁੰਚ ਗਿਆ, ਡੀਸੀ ਦਫ਼ਤਰ ਸਾਰੇ ਦਿੱਤੀਆਂ ਸੀ।
ਸੈਕਟਰੀ ਹੈ, ਸੈਕਟਰੀ ਨੇ ਕੋਈ ਸੁਣਵਾਈ ਨਹੀਂ ਕਰੀ?
ਸੈਕਟਰੀ ਪਹਿਲੇ ਦਿਨ ਆਇਆ ਸੀ, ਉਹਦੇ ਜਿੱਦੇ ਤੁਸੀਂ ਫੋਨ ਲਾਇਆ ਸੀ, ਉਹ ਜਿੰਦਾ ਖੋਲ ਗਿਆ ਸੀ ਕੱਲ। ਉਦੋਂ ਬਾਅਦ ਚ ਸੈਕਟਰੀ ਨੇ ਆ ਕੇ ਮੌਕਾ ਨਹੀਂ ਦੇਖਿਆ। ਇਹ ਤਾਂ ਖੁਦ ਸਰਪੰਚ ਮੁਲਾਜ਼ਮ ਹੋ ਕੇ ਸਰਪੰਚ ਹੀ ਕਰਦਾ ਹੈਗਾ ਤੇ ਉਹਨੇ ਤਾਰਾਂ ਖੁਦ ਬੁਲਾਈਆਂ ਗਈਆਂ। ਸਾਡੇ ਕੋਲੇ ਵੀਡੀਓ ਪਈ, ਅਸੀਂ ਵੀਡੀਓ ਦਿੰਨੇ ਉਹਨਾਂ ਦੀ ਵੀ ਇਹਨੇ ਸਰਪੰਚ ਹੋ ਕੇ ਇੱਥੇ ਬੈਠ ਕੇ ਮੋਟਰਸਾਈਕਲ ਤੇ ਖੜ ਕੇ ਉਹਨੇ ਆਪਦੇ ਬੰਦਿਆਂ ਨੂੰ, ਮੈਂਬਰ ਆ ਜਿਹੜਾ ਰਾਜਕਰਨ ਸਿੰਘ, ਉਹਨਾਂ ਨੂੰ ਇਹਨੇ ਤਾਰਾਂ ਬੁਲਾਈਆਂ ਗਈਆਂ।
ਸਰਪੰਚ ਕਿਹੜੇ ਮਹਿਕਮੇ 'ਚ ਆ?
ਸਰਪੰਚ ਹੈਗਾ ਅਕਾਲੀ ਪਾਰਟੀ ਦੂਜਾ ਡੰਗ ਡਾਕਟਰ।
ਡੰਗਰ ਡਾਕਟਰ।
ਹਾਂਜੀ।
ਸਰਕਾਰੀ ਹੈ?
ਸਰਕਾਰੀ ਹੈ ਜੀ, ਸਰਕਾਰੀ ਹੋ ਕੇ ਸਰਪੰਚੀ ਕਰਦਾ ਹੈ।
ਨਹੀਂ, ਸਰਪੰਚ ਨਹੀਂ ਤਾਂ ਉਹਦੇ ਘਰ ਵਾਲੀ ਆ।
ਸਰਪੰਚ ਦੀ ਘਰ ਵਾਲੀ, ਘਰ ਵਾਲੀ ਤਾਂ ਘਰੇ ਨਹੀਂ, ਘਰੇ ਰਹਿੰਦੀ ਆ।
ਸਰਪੰਚੀ ਕੌਣ ਕਰਦਾ?
ਸਰਪੰਚ ਕੁਲਵੀਰ ਸਿੰਘ।
ਕੁਲਵੀਰ ਸਿੰਘ ਸਰਪੰਚ ਆਪ ਕਰਦਾ?
ਹਾਂਜੀ, ਸਰਪੰਚ ਹੀ ਆਪ ਕਰਦਾ ਉਹ। ਇਹਦੇ ਸਾਹਮਣੇ ਸਾਡੇ ਬੈਠ ਕੇ ਇੱਥੇ ਤਾਰਾਂ ਲਵਾਈਆਂ, ਸਾਡੇ ਕੋਲੇ ਪਿਕਚਰ ਵੀ ਪਈ, ਉਹਦੀ ਵੀਡੀਓ ਵੀ ਪਈ ਆ।
ਵੀਡੀਓ ਸਾਨੂੰ ਸੈਂਡ ਕਰੋ, ਆਪਾਂ ਵਿੱਚ ਨਾਲ ਜੋੜਾਂਗੇ।
ਹਾਂਜੀ, ਜੋੜੋ ਨਾਲ।
ਜੀ।
ਵੀਰ ਜੀ, ਮੈਂ ਤਾਂ ਇਹ ਕਹਿੰਦੀ ਆ ਵੀ ਜਦੋਂ ਸਾਡਾ ਨਵੇੜਾ ਹੋ ਗਿਆ ਸੀ, ਉਹਨਾਂ ਨੇ ਚੱਕ ਕੇ ਤੇ ਮੁੜ ਕੇ ਸਰਪੰਚ ਨੇ ਕੋਲੇ ਖੜ ਕੇ ਤੇ ਤਾਰ ਲਵਾਤੀ, ਤੇ ਫਿਰ ਉਹ ਸਰਪੰਚ ਕਾਹਦਾ ਹੋਇਆ ਉਹ, ਜਦੋਂ ਆਪਦੇ ਨਜ਼ਦੀਕੀ ਬੰਦਿਆਂ ਨੂੰ ਤਾਰ ਲਵਾਈ ਜਾਂਦਾ? ਤੇ ਰੂੜੀ ਦੀ ਇਹ ਹਾਮੀ ਕਿਹਾ ਸੀ ਵੀ ਅਸੀਂ ਰੂੜੀ ਚੁਕਾਵਾਂਗੇ, ਜਾ ਕੇ ਦੇਖ ਸਕਦੇ ਰੂੜੀ ਵੀ ਹੁੰਦੀ ਹੋਈ ਪਈ ਆ ਤੇ ਤਾਰ ਵੀ ਲਵਾਤੀ ਉਹਨਾਂ ਨੇ, ਤੇ ਫਿਰ ਉਹ ਸਰਪੰਚ ਕਾਹਦਾ ਹੋਇਆ ਫਿਰ ਉਹ?
ਆਪਦੇ ਮੈਂਬਰਾਂ ਨੂੰ।
ਹਾਂ, ਆਪਦੇ ਮੈਂਬਰਾਂ ਨੂੰ ਕਬਜ਼ਾ ਕਰਾਈ ਜਾਂਦਾ, ਸਾਡੀ ਕੋਈ ਸੁਣਾਈ ਨਹੀਂ ਕਰਦਾ। ਸਾਨੂੰ ਤਾਂ ਇਹ ਕਹਿੰਦਾ ਵੀ ਬੋਲਣ ਲੱਗ ਗਏ ਤੇ ਦੁੱਕੀ ਤਿੱਕੀ ਸਾਨੂੰ ਦੱਸਦਾ।
ਨਰੇਗਾ ਦੇ ਸੈਕਟਰੀ ਆ, ਆਪਾਂ ਉਹਨਾਂ ਨਾਲ ਗੱਲ ਕਰ ਲਈਏ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੈਕਟਰੀ ਸਾਹਿਬ, ਕੀ ਹਾਲ ਚਾਲ ਆ? ਪੱਤਰਕਾਰ ਬੋਲਦਾ ਅਵਤਾਰ ਸਿੰਘ, SACH DI PADTAL ਤੋਂ ਜੀ।
ਹਾਂਜੀ, ਦੱਸੋ।
ਪਿੰਡ ਸਰਾਵਾਂ 'ਚ ਖੜਾ ਸੀ ਮੈਂ, ਅੱਜ ਖਬਰ ਕਰਨ ਆਇਆ ਸੀ। ਇਹ ਕਹਿ ਰਹੇ ਆ ਕਿ ਸੈਕਟਰੀ ਹਾਜ਼ਰੀਆਂ ਦੇ ਵਿੱਚ ਬਹੁਤ ਜ਼ਿਆਦਾ ਘਪਲਾ ਕਰ ਰਿਹਾ, 15 ਬੰਦੇ ਕੰਮ ਕਰਨ ਜਾਂਦੇ ਆ, 35 ਬੰਦਿਆਂ ਦੀਆਂ ਹਾਜ਼ਰੀਆਂ ਲੱਗ ਜਾਂਦੀਆਂ।
ਆਇਆ ਕਿਵੇਂ ਲੱਗ ਜਾਣੀ ਸਰ ਜੀ?
ਤੇ ਇਹ ਜਿਹੜੇ ਲੋਕ ਇੰਨੇ ਖੜੇ ਝੂਠ ਮਾਰਦੇ ਆ ਫਿਰ ਇਹ?
ਤੇ ਫਿਰ ਐ ਕਿਵੇਂ ਲੱਗ ਗਏ?
ਨਹੀਂ, ਕਿਵੇਂ? ਨਹੀਂ ਨਹੀਂ, ਇਹ ਤੁਸੀਂ ਆ ਕੇ ਜਾਂ ਤਾਂ ਦੱਸੋ, ਇੱਥੇ ਆ ਜਾਓ।
ਮੈਂ ਤਾਂ ਜੀ ਬਾਹਰ ਗਿਆ ਵੀ ਹੁਣ ਤੇ ਮੇਰਾ ਦੱਸ ਤੁਸੀਂ ਮੈਨੂੰ।
ਨਹੀਂ, ਇਹ ਲੋਕ ਫਿਰ ਝੂਠ ਮਾਰਦੇ ਆ।
ਐ ਕਿਵੇਂ ਲੱਗ ਜਾਣਗੇ ਯਾਰ ਜੀ, ਤੁਸੀਂ ਵੀ ਸਿਆਣੇ ਹੋ।
ਨਹੀਂ, ਅਸੀਂ ਤਾਂ ਸਾਨੂੰ ਨਹੀਂ ਕੁਝ ਵੀ ਪਤਾ, ਤੁਹਾਨੂੰ ਵੱਧ ਪਤਾ, ਠੀਕ ਹੈ ਨਾ? ਵੇਖੋ, ਸੈਕਟਰੀ ਫੋਨ ਕੱਟ ਗਿਆ, ਸੈਕਟਰੀ ਫੋਨ ਕੱਟ ਗਿਆ, ਕਹਿੰਦਾ ਇਹ ਨਹੀਂ ਹੋ ਸਕਦਾ, 35 ਬੰਦਿਆਂ ਦੀਆਂ ਹਾਜ਼ਰੀਆਂ ਲੱਗਦੀਆਂ, 15 ਬੰਦੇ ਕੰਮ ਕਰਨ ਜਾਂਦੇ ਆ, ਤੇ ਜਿਹੜੇ ਸਰਪੰਚ ਦੇ ਆਪਦੇ ਬੰਦੇ ਘਰੇ ਕੰਮ ਕਰਦੇ ਆ, ਉਹਨਾਂ ਦੀਆਂ ਹਾਜ਼ਰੀਆਂ ਵੀ ਉਹਨਾਂ ਵਿੱਚ ਪਾਈਆਂ ਜਾਂਦੀਆਂ। ਸਰਪੰਚ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ, ਜੇਕਰ ਉਹਨਾਂ ਨੇ ਪੱਖ ਦਿੱਤਾ। ਸਰਪੰਚ ਸਾਹਿਬ ਦੇ ਬਾਹਰ 'ਚ ਖੜੇ ਆ, ਸਰਪੰਚ ਸਾਹਿਬ ਇਸ ਵਕਤ ਘਰੇ ਨਹੀਂ ਗਏ, ਇਹਨਾਂ ਦਾ ਪੱਖ ਲੈਣ ਆਏ ਆ, ਪਰ ਸਾਨੂੰ ਬਾਹਰ ਚੋਂ ਮੋੜਤਾ। ਕਹਿੰਦੇ ਸਰਪੰਚ ਸਾਹਿਬ ਹੈ ਨਹੀਂ ਕਿ ਕਿਤੇ ਗਏ ਆ ਰਿਸ਼ਤੇਦਾਰੀ 'ਚ, ਇਹਨਾਂ ਦੇ ਪੱਖ ਲੈਣ ਆਏ ਸੀ ਘਰੇ, ਇਹ ਆਪਦੇ ਪੱਖ ਤੋਂ ਭੱਜੇ ਆ, ਪੱਖ ਨਹੀਂ ਦਿੱਤਾ। ਜੇਕਰ ਇਹਨਾਂ ਨੇ ਪੱਖ ਦੇਣਾ ਹੋਇਆ, ਸਾਨੂੰ ਫੇਰ ਵੀ ਬੁਲਾ ਸਕਦੇ ਆ, ਪੱਖ ਜ਼ਰੂਰ ਲਵਾਂਗੇ।